ਮੈਂ ਪਿੰਡ ਵਿੱਚ ਨਾਮ ਰੱਖਿਆ ਹੋਇਆ ਕਿ ਜੇ ਕੋਈ Ransih kalan ਵਿੱਚ ਕੱਚੀ ਗਲੀ ਦਿਖਾ ਦੇ, ਉਹਨੂੰ 5 ਲੱਖ ਰੁਪਈਆ ਇਨਾਮ ਦੇਵਾਂਗੇ, 5 ਲੱਖ। ਸਾਰਾ ਪਿੰਡ ਇੰਟਰਲੋਕ ਟਾਈਲਾਂ ਨਾਲ ਪੱਕਾ ਕਰਤਾ। ਪਿੰਡ ਦੇ ਵਿੱਚੋਂ ਨਾਲੀਆਂ ਖਤਮ ਕਰਤੀਆਂ। ਅੱਜ Ransih kalan ਵਿੱਚ ਕੋਈ ਨਾਲੀ ਨਹੀਂ ਵਗਦੀ। ਅਸੀਂ ਨਾਲੀਆਂ ਨੂੰ ਖਤਮ ਕਰਨ ਵਾਲਾ ਪਹਿਲਾ ਪਿੰਡ ਬਣਿਆ Ransih kalan। ਕਿ ਜਦੋਂ ਮੈਂ ਕੈਨੇਡਾ ਛੱਡ ਕੇ ਆਇਆ ਪਿੰਡ, ਉਦੋਂ ਬਾਅਦ ਮੇਰੇ ਪਿੰਡ ਦੇ ਲੋਕਾਂ ਨੇ, ਰੱਬ ਵਰਗਿਆਂ ਨੇ ਇੱਕ ਛੋਟੇ ਜਿਹੇ ਨੌਜਵਾਨ ਨੂੰ ਪਿੰਡ ਦੀ ਜ਼ਿੰਮੇਵਾਰੀ ਸੌਂਪਤੀ sarpanchi ਦੀ। ਲਗਾਤਾਰ ਤੀਜੀ ਵਾਰ ਪਿੰਡ ਦੀ ਜ਼ਿੰਮੇਵਾਰੀ ਦੇਣੀ, ਇਹ ਆਪਣੇ ਵਿੱਚ ਇੱਕ ਖੂਬਸੂਰਤੀ ਦੀ ਗੱਲ ਆ। Ransih kalan 'ਚ ਭਾਈਚਾਰੇ ਦਾ ਝੰਡਾ ਝੂਲਦਾ, Ransih kalan 'ਚ ਏਕਤਾ ਦਾ ਝੰਡਾ ਝੂਲਦਾ। ਦੇਸ਼ ਦਾ ਪਹਿਲਾ ਪਿੰਡ ਆ ਕਿ ਜਿਹਨੇ ਦੇਸ਼ ਦੀ ਆਜ਼ਾਦੀ ਤੋਂ ਬਾਅਦ ਇਹ ਲਿਖ ਕੇ ਦੇਤਾ ਕਿ ਸਾਡੇ ਪਿੰਡ ਨੂੰ ਗਲੀਆਂ ਨਾਲੀਆਂ ਵਾਸਤੇ ਪੈਸਿਆਂ ਦੀ ਲੋੜ ਨਹੀਂ। ਕਿ ਜਿੱਥੇ ਇੱਕ ਮੁਹਿੰਮ ਚਲਾਈ ਗਈ ਆ ਕਿ ਰੁੱਖ ਲਗਾਓ, ਵਾਤਾਵਰਨ ਬਚਾਓ ਤੇ ਪੈਸੇ ਕਮਾਓ। ਅਸੀਂ ਲੋਕਾਂ ਨੂੰ ਫੁੱਲਦਾਰ, ਛਾਂਦਾਰ ਤੇ ਫਲਦਾਰ ਬੂਟੇ ਦਿੰਨੇ ਆ ਲੁਧਿਆਣਿਓਂ PAU ਤੋਂ ਲਿਆ ਕੇ, ਉਹਨਾਂ ਨੂੰ ਪਾਲਣ ਦੇ ਵੀ ਪੈਸੇ ਦਿੰਨੇ ਆ। ਅਸੀਂ ਇੱਕ ਮੁਹਿੰਮ ਸ਼ੁਰੂ ਕੀਤੀ ਕਿ ਪਿੰਡ ਦੇ ਲੋਕ ਪਲਾਸਟਿਕ ਲਿਆਓ, ਸਾਡੇ ਤੋਂ ਖੰਡ ਗੁੜ ਚੌਲ ਲੈ ਜਾਓ। ਜਿੰਨੀ ਪਲਾਸਟਿਕ ਲਿਆਊ ਕੋਈ, ਉਹਦੇ ਬਦਲੇ ਤੁਹਾਨੂੰ ਖੰਡ ਗੁੜ ਚੌਲ ਦੇਵਾਂਗੇ। ਹੁਣ ਅਸੀਂ ਉਹਦੇ ਨਾਲ ਕਣਕ ਤੇ ਕਣਕ ਚੌਲ ਵੀ ਦਿੰਨੇ ਆ ਤੇ ਖੰਡ ਵੀ ਦਿੰਨੇ ਆ। ਇਹ Ransih kalan ਉਹ ਕੰਮ ਕਰਦਾ ਜਿਹੜਾ ਸਰਕਾਰਾਂ ਨਹੀਂ ਕਰਦੀਆਂ। ਸਰਕਾਰਾਂ, ਅਸੀਂ ਕਿਤਾਬਾਂ ਪੜ੍ਹਨ ਦੇ ਵੀ ਪੈਸੇ ਦਿੰਨੇ ਆ, ਕਿਤਾਬਾਂ ਪੜ੍ਹਨ ਦੇ। ਦੁਨੀਆ ਦੀ ਕੋਈ ਲਾਇਬ੍ਰੇਰੀ ਨਹੀਂ ਜਿਹੜੀ ਕਿਤਾਬਾਂ ਪੜ੍ਹਨ ਦੇ ਪੈਸੇ ਦਿੰਦੀ ਹੋਵੇ। ਇਹ ਪੂਰੀ ਦੁਨੀਆ ਦੀ ਸਮੱਸਿਆ ਹੈ ਕਿ ਲੋਕ ਕਹਿੰਦੇ ਕੂੜੇ ਦਾ ਕੀ ਕਰਗੇ। Ransih kalan 'ਚ ਲੋਕਾਂ ਦਾ ਕੂੜਾ ਵੀ ਵਿਕਦਾ, ਕੂੜਾ। Ransih kalan ਦੇਸ਼ ਦੀ ਪਹਿਲੀ ਪੰਚਾਇਤ ਆ ਜਿੱਥੇ ਅਸੀਂ ਗ੍ਰਾਮ ਸਭਾ ਵਿੱਚ ਆਉਣ ਵਾਲੇ ਉਹਦੇ ਮੈਂਬਰਾਂ ਨੂੰ ਲੱਕੀ ਡਰਾ ਕੱਢਦੇ ਆ। ਉਹਦੇ ਵਿੱਚ 23 ਤਰ੍ਹਾਂ ਦੇ ਇਨਾਮ ਅਸੀਂ ਗ੍ਰਾਮ ਸਭਾ ਦੇ ਮੈਂਬਰਾਂ ਨੂੰ ਦਿੰਨੇ ਆ। ਚਿੜੀਆਂ ਸੀ ਕੁਝ ਬੈਠੀਆਂ ਟੈਲੀਫੋਨ ਦੀ ਤਾਰ ਤੇ, ਚੁੰਝ ਚਰਚਾ ਸੀ ਕਰ ਰਹੀਆਂ ਬਦਲ ਰਹੇ ਸੰਸਾਰ ਤੇ। ਇਹ ਬੰਦਾ ਕਿੱਧਰ ਜਾ ਰਿਹਾ, ਇਹ ਬੰਦਾ ਕਿੱਧਰ ਜਾ ਰਿਹਾ, ਫੁੱਲ ਪੁੱਛਦੇ ਰੁੱਖ ਆਖਦੇ, ਇੱਕ ਐਸਾ ਝੱਖੜ ਝੁੱਲਿਆ ਬੰਦਿਆਂ ਦੇ ਸੰਸਾਰ ਤੇ, ਚਿੜੀਆਂ ਸੀ ਕੁਝ ਬੈਠੀਆਂ ਟੈਲੀਫੋਨ ਦੀ ਤਾਰ ਤੇ, ਚੁੰਝ ਚਰਚਾ ਸੀ ਕਰ ਰਹੀਆਂ ਬਦਲ ਰਹੇ ਸੰਸਾਰ ਤੇ। ਪੰਜਾਬ ਦੇ ਪਿੰਡਾਂ ਦੇ ਵਿਕਾਸ ਦੇ ਲਈ ਚੁੰਝ ਚਰਚਾ ਕਰਨ ਲਈ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ, ਉਸ ਮੁਕੱਦਸ ਜਗ੍ਹਾ ਦੇ ਉੱਤੇ ਬਿਰਾਜਮਾਨ ਸਾਧ ਸੰਗਤ ਜੀ, ਫਤਿਹ ਅਰਜ਼ਾ ਸਾਰੀ ਸੰਗਤ ਗੱਜ ਕੇ ਬੁਲਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਤਮਾ ਗਾਂਧੀ ਦੇ ਪੋਤਰੇ ਰਾਜਮੋਹਨ ਗਾਂਧੀ ਨੇ ਇੱਕ ਕਿਤਾਬ ਲਿਖੀ, ਔਰੰਗਜ਼ੇਬ ਤੋਂ ਮਾਊਂਟ ਬੈਟਨ ਤੱਕ। ਉਹ ਕਿਤਾਬ ਦੇ ਵਿੱਚ ਰਾਜਮੋਹਨ ਗਾਂਧੀ ਪੰਜਾਬ ਦੀਆਂ ਰੁੱਤਾਂ ਤੇ ਥਿੱਤਾਂ ਦੀ ਗੱਲ ਕਰਦਾ। ਉਹ ਕਿਤਾਬ 'ਚ ਰਾਜਮੋਹਨ ਗਾਂਧੀ ਪੰਜਾਬ ਦੀ ਅਣਖ ਤੇ ਗੈਰਤ ਦੀ ਗੱਲ ਕਰਦਾ। ਰਾਜਮੋਹਨ ਗਾਂਧੀ ਉਹ ਕਿਤਾਬ 'ਚ ਪੰਜਾਬ ਦੀ ਜਰਖੇਜ ਧਰਤੀ ਦੀ ਗੱਲ ਕਰਦਾ ਤੇ ਰਾਜਮੋਹਨ ਗਾਂਧੀ ਉਹ ਕਿਤਾਬ 'ਚ ਆਖਦਾ ਹੈ ਕਿ ਪੰਜਾਬ ਦੀ ਰੂਹ ਜੇ ਕਿਤੇ ਵੱਸਦੀ ਆ ਤੇ ਉਹ ਪੰਜਾਬ ਦੇ ਪਿੰਡਾਂ 'ਚ ਵੱਸਦੀ ਆ, ਤੇ ਵਾਕਿਆ ਹੀ ਪੰਜਾਬ ਦੀ ਰੂਹ ਪਿੰਡਾਂ 'ਚ ਵੱਸਦੀ ਆ। ਪਰ ਪੰਜਾਬ ਅੱਜ ਕਿੱਧਰ ਨੂੰ ਜਾ ਰਿਹਾ, ਇਹ ਸਾਰਾ ਚਿੰਤਾ ਕਰ ਰਹੇ ਆ ਬੁੱਧੀਜੀਵੀ ਲੋਕ। 77 ਸਾਲਾਂ ਬਾਅਦ ਅੱਜ ਵੀ ਸਾਡੇ ਪਿੰਡਾਂ ਦੇ ਮੂੰਹ ਮੁਹਾਂਦਰੇ ਉਹੀ ਹੈ। ਅੱਜ ਵੀ ਸਾਡੇ ਪਿੰਡਾਂ ਵਿੱਚ ਗ੍ਰਾਂਟ ਗਲੀਆਂ ਨਾਲੀਆਂ ਦੇ ਕੰਮ ਤੱਕ ਹੀ ਆ ਰਹੀ ਹੈ। ਜਿਹੜੇ ਪਿੰਡਾਂ ਨੇ ਹਜੇ ਗਲੀਆਂ ਨਾਲੀਆਂ ਦਾ ਕੰਮ ਹੀ ਨਹੀਂ ਖਤਮ ਕੀਤਾ, ਉਹਨਾਂ ਪਿੰਡਾਂ ਨੇ ਹੋਰ ਕੀ ਪਿੰਡਾਂ ਦਾ ਸਵਾਰਨਾ? ਇਹ ਬਹੁਤ ਵੱਡਾ ਸਵਾਲ ਆ ਕਿ ਅਸੀਂ ਹਜੇ ਤੱਕ ਗਲੀਆਂ ਨਾਲੀਆਂ ਦੇ ਕੰਮਾਂ ਤੱਕ ਸੀਮਤ ਹਾਂ, ਹਜੇ ਅਸੀਂ ਗਲੀਆਂ ਨਾਲੀਆਂ ਹੀ ਨਹੀਂ ਬਣਾ ਸਕੇ। ਅੱਜ ਵੀ ਉਹੀ ਕੰਮਾਂ ਨੂੰ ਗ੍ਰਾਂਟਾਂ ਸਾਡੇ ਪਿੰਡਾਂ ਨੂੰ ਆਉਂਦੀਆਂ। ਜਦੋਂ ਮੈਂ ਪਹਿਲੀ ਵਾਰ 2013 ਦੇ ਵਿੱਚ ਆਪਦੇ ਪਿੰਡ Ransih Kalan ਦਾ sarpanch ਬਣਿਆ ਸੀ, ਤਾਂ ਮੇਰੇ ਪਿੰਡ ਵੀ ਇਸੇ ਕੰਮ ਨੂੰ ਹੀ ਪਹਿਲੀ ਗ੍ਰਾਂਟ ਆਈ ਸੀ ਗਲੀਆਂ ਨਾਲੀਆਂ ਦਾ ਪਰਪਜ ਲਈ।
ਪਰ ਮੈਂ ਪਿੰਡ ਦਾ ਇਕੱਠ ਕੀਤਾ, ਜਿਵੇਂ ਸਰਦਾਰ ਹਮੀਰ ਸਿੰਘ ਕਹਿ ਕੇ ਗਏ ਆ ਕਿ ਜਦੋਂ ਲੋਕ ਇਕੱਠੇ ਹੋ ਕੇ ਤੁਰਦੇ ਆ, ਉਦੋਂ ਫਿਰ ਪਹਾੜ ਚੀਰੇ ਜਾਂਦੇ ਆ। ਮੈਂ 2014 ਚ ਆਪਦੇ ਪਿੰਡ ਦਾ ਇਕੱਠ ਕੀਤਾ। ਇਕੱਠ ਕਰਕੇ ਲੋਕਾਂ ਨੂੰ ਆਖਿਆ ਕਿ ਹਰ 5 ਸਾਲਾਂ ਬਾਅਦ ਤੁਸੀਂ ਪਿੰਡ ਦੀ ਪੰਚਾਇਤ ਦੀ ਚੋਣ ਕਰਦੇ ਹੋ ਤੇ ਪਿੰਡ ਦੀ ਪੰਚਾਇਤ ਬਦਲ ਦਿੰਦੇ ਹੋ, ਪੰਚਾਇਤਾਂ ਬਦਲੀ ਜਾਂਦੇ ਹੋ, ਪਿੰਡ ਨਹੀਂ ਬਦਲਿਆ। ਇਹ ਪਿੰਡ ਤਾਂ ਬਦਲੂ ਜੇ ਤੁਸੀਂ ਪੰਚਾਇਤ ਦਾ ਸਾਥ ਦਿਓਗੇ, ਤੇ ਫਿਰ ਤੁਹਾਨੂੰ ਪੰਚਾਇਤ ਬਦਲਣ ਦੀ ਲੋੜ ਨਹੀਂ ਪੈਣੀ। ਤੇ ਮੈਨੂੰ ਅੱਜ ਇਸ ਗੱਲ ਦੀ ਖੁਸ਼ੀ ਆ ਤੁਹਾਨੂੰ ਦੱਸਦਿਆਂ ਹੋਇਆਂ ਕਿ ਜਦੋਂ ਮੈਂ ਕੈਨੇਡਾ ਛੱਡ ਕੇ ਆਇਆ ਪਿੰਡ, ਉਦੋਂ ਬਾਅਦ ਮੇਰੇ ਪਿੰਡ ਦੇ ਲੋਕਾਂ ਨੇ, ਰੱਬ ਵਰਗਿਆਂ ਨੇ ਇੱਕ ਛੋਟੇ ਜਿਹੇ ਨੌਜਵਾਨ ਨੂੰ ਪਿੰਡ ਦੀ ਜ਼ਿੰਮੇਵਾਰੀ ਸੌਂਪਤੀ sarpanchi ਦੀ। ਔਰ ਐਤਕੀ ਵੀ ਜਦੋਂ 2024 ਚ sarpanchi ਦਾ ਮਾਣ ਬਖਸ਼ਿਆ, ਫੇਰ ਮੈਨੂੰ ਬਖਸ਼ਿਆ। ਲਗਾਤਾਰ ਤੀਜੀ ਵਾਰ ਪਿੰਡ ਦੀ ਜ਼ਿੰਮੇਵਾਰੀ ਦੇਣੀ, ਇਹ ਆਪਣੇ ਵਿੱਚ ਇੱਕ ਖੂਬਸੂਰਤੀ ਦੀ ਗੱਲ ਆ। ਇਹ ਕਿਉਂ ਸਾਰਾ ਕੁਝ ਹੋ ਰਿਹਾ? ਇਹ ਤਾਂ ਹੋ ਰਿਹਾ ਕਿ ਅਸੀਂ ਪਿੰਡ ਦੇ ਲੋਕਾਂ ਨੂੰ ਇਕੱਠੇ ਲੈ ਕੇ ਚੱਲੇ। ਪਿੰਡਾਂ ਦਾ ਵਿਕਾਸ ਤਾਂ ਹੋ ਸਕਦਾ ਜੇ ਅਸੀਂ ਆਪਣੇ ਚੁਬਾਰਿਆਂ ਤੋਂ ਪਾਰਟੀਆਂ ਦੇ ਝੰਡੇ ਲਾਹ ਕੇ ਭਾਈਚਾਰੇ ਦੇ ਝੰਡੇ ਲਹਿਰਾਵਾਂਗੇ। ਉਹਨਾਂ ਝੰਡਿਆਂ ਚੋਂ ਤਰੱਕੀ ਦੇ ਰਾਹ ਨਿਕਲਣਗੇ। ਭਾਈਚਾਰੇ ਦੇ ਔਰ ਏਕਤਾ ਦੇ ਝੰਡੇ ਚੋਂ ਪਿੰਡ ਦੇ ਵਿਕਾਸ ਦੇ ਰਾਹ ਨਿਕਲਣਗੇ ਔਰ ਪਿੰਡ ਦੀ ਖੂਬਸੂਰਤੀ ਦੇ ਗੁਲਾਬ ਖਿੜਨਗੇ, ਜੇ ਅਸੀਂ ਆਪਦੇ ਚੁਬਾਰਿਆਂ ਤੇ ਏਕਤਾ ਦੇ ਭਾਈਚਾਰੇ ਦੇ ਝੰਡੇ ਲਾਵਾਂਗੇ। Ransih kalan 'ਚ ਭਾਈਚਾਰੇ ਦਾ ਝੰਡਾ ਝੂਲਦਾ, Ransih kalan 'ਚ ਏਕਤਾ ਦਾ ਝੰਡਾ ਝੂਲਦਾ। ਤੇ ਮੈਨੂੰ ਇਹ ਦੱਸਦਿਆਂ ਨੂੰ ਵੀ ਖੁਸ਼ੀ ਹੁੰਦੀ ਆ ਕਿ Ransih kalan ਦੇ ਵਿੱਚ ਜਿੰਨੇ ਪੈਸੇ ਲੱਗੇ ਆ ਹੁਣ ਤੱਕ 2013 ਤੋਂ ਲੈ ਕੇ 2024 ਤੱਕ, 80% ਪੈਸੇ ਮੇਰੇ ਪਿੰਡ ਦੇ ਰੱਬ ਵਰਗੇ ਲੋਕਾਂ ਦੇ ਲੱਗੇ ਆ। ਸੋਨੂੰ ਯਕੀਨ ਨਹੀਂ ਆਉਣਾ ਜਦੋਂ ਮੈਂ ਆਪਦੇ ਪਿੰਡ ਦੀਆਂ ਹੁਣ ਪ੍ਰਾਪਤੀਆਂ ਗਿਣਾਉਣ ਲੱਗੂੰ ਕਿ ਦੇਸ਼ ਦੀ ਆਜ਼ਾਦੀ ਬਾਅਦ ਹਜੇ ਪਿੰਡਾਂ ਦਾ ਵਿਕਾਸ ਗਲੀਆਂ ਨਾਲੀਆਂ ਤੱਕ ਸੀਮਤ ਆ। Ransih kalan ਦੇਸ਼ ਦਾ ਪਹਿਲਾ ਪਿੰਡ ਆ ਕਿ ਜਿਹਨੇ ਦੇਸ਼ ਦੀ ਆਜ਼ਾਦੀ ਤੋਂ ਬਾਅਦ ਇਹ ਲਿਖ ਕੇ ਦੇਤਾ ਕਿ ਸਾਡੇ ਪਿੰਡ ਨੂੰ ਗਲੀਆਂ ਨਾਲੀਆਂ ਵਾਸਤੇ ਪੈਸਿਆਂ ਦੀ ਲੋੜ ਨਹੀਂ। Ransih kalan ਦੇ ਵਿੱਚ ਮੇਰੇ ਨਾਲ ਨੌਜਵਾਨਾਂ ਨੇ ਸਹਿਯੋਗ ਦੇ ਕੇ ਅਸੀਂ ਰਾਤ ਨੂੰ 4-4 ਵਜੇ ਤੱਕ ਕੰਮ ਕਰਦੇ ਸੀ ਸੀਵਰੇਜ ਪਾਉਣ ਦਾ। ਅਸੀਂ ਆਪਣੇ ਹੱਥੀਂ ਆਪਣੇ ਪਿੰਡ ਦਾ ਵਿਕਾਸ ਕੀਤਾ। ਅਸੀਂ ਪਿੰਡ ਦੇ ਵਿਕਾਸ ਦੀ ਹੀਰ ਅਸੀਂ ਆਪ ਲਿਖੀ ਆਪਣੇ ਖੂਨ ਦੇ ਨਾਲ, ਖੂਨ ਦੇ ਨਾਲ। ਜਦੋਂ ਮਾਂ ਕਹਿ ਦਿੰਦੀ ਆ ਰਾਤ ਨੂੰ ਪੋਹ ਮਾਘ ਦੀਆਂ ਠੰਡੀਆਂ ਰਾਤਾਂ 'ਚ ਕਿ ਪੁੱਤ ਰਜਾਈ ਵਿੱਚੋਂ ਨੱਕ ਨਾ ਬਾਹਰ ਕੱਢੀਂ, ਬਾਹਰ ਪਾਲਾ ਪੈਂਦਾ, ਉਦੋਂ ਫਿਰ ਮਾਵਾਂ ਦੇ ਪੁੱਤਾਂ ਨੇ ਮੇਰਾ ਸਾਥ ਦਿੱਤਾ। ਅਸੀਂ ਆਪਦੇ ਹੱਥੀਂ ਸੀਵਰੇਜ ਪਾ ਕੇ ਪਿੰਡ ਦੇ ਵਿੱਚੋਂ ਨਾਲੀਆਂ ਖਤਮ ਕਰਤੀਆਂ। ਅੱਜ ransih kalan ਵਿੱਚ ਕੋਈ ਨਾਲੀ ਨਹੀਂ ਵਗਦੀ। ਅਸੀਂ ਨਾਲੀਆਂ ਨੂੰ ਖਤਮ ਕਰਨ ਵਾਲਾ ਪਹਿਲਾ ਪਿੰਡ ਬਣਿਆ ransih kalan. ਐਵੇਂ ransih kalan ਪਹਿਲਾ ਪਿੰਡ ਬਣਿਆ ਦੇਸ਼ ਦਾ ਕਿ ਜਿੱਥੇ ਕੋਈ ਗਲੀ ਨਹੀਂ ਕੱਚੀ। ਮੈਂ ਪਿੰਡ ਵਿੱਚ ਨਾਮ ਰੱਖਿਆ ਹੋਇਆ ਕਿ ਜੇ ਕੋਈ ransih kalan ਵਿੱਚ ਕੱਚੀ ਗਲੀ ਦਿਖਾ ਦੇ, ਉਹਨੂੰ 5 ਲੱਖ ਰੁਪਈਆ ਇਨਾਮ ਦੇਵਾਂਗੇ, 5 ਲੱਖ। ਸਾਰਾ ਪਿੰਡ ਇੰਟਰਲੋਕ ਟਾਈਲਾਂ ਨਾਲ ਪੱਕਾ ਕਰਤਾ। ਇੱਥੇ ਹੀ ਬਸ ਨਹੀਂ, ਜਿਹੜੇ ਗੰਦੇ ਛੱਪੜਾਂ ਚੋਂ ਕਦੇ ਬਦਬੂ ਆਉਂਦੀ ਆ, ਅੱਜ ਉਹਨਾਂ ਛੱਪੜਾਂ ਤੇ ਫੁੱਲਾਂ ਦੀ ਖੁਸ਼ਬੂ ਆਉਂਦੀ ਆ, ਫੁੱਲਾਂ ਦੀ। ਅਸੀਂ ਉਹਨਾਂ ਛੱਪੜਾਂ ਨੂੰ ਸੁੰਦਰ ਝੀਲਾਂ 'ਚ ਤਬਦੀਲ ਕਰਤਾ। ਉਹਦੇ ਵਿੱਚ ਕਿਸ਼ਤੀਆਂ ਚੱਲਦੀਆਂ, ਜਿਵੇਂ ਚੰਡੀਗੜ੍ਹ ਦੀ ਝੀਲ ਤੇ ਕਿਸ਼ਤੀਆਂ ਚੱਲਦੀਆਂ। ਇੱਥੇ ਹੀ ਬਸ ਨਹੀਂ ਕਿ ਜਿਹੜਾ ਪਿੰਡ ਦਾ ਗੰਦਾ ਪਾਣੀ ਸੀ ਸੀਵਰੇਜ ਰਾਹੀਂ, ਅਸੀਂ ਉਹਨੂੰ ਕੀ ਕਰਗੇ? ਅਸੀਂ ਉਹਨੂੰ ਵੀ ਕਰਦੇ ਹਾਂ। ਅਸੀਂ ਉਹਨੂੰ ਟਰੀਟ ਕਰਕੇ 100 ਏਕੜ ਖੇਤੀ ਕਰਦੇ ਹਾਂ। ਟਰੀਟਮੈਂਟ ਪਲਾਂਟ ਵੀ ransih kalan ਦੇ ਵਿੱਚ ਅਸੀਂ ਲਾਇਆ। ransih kalan ਦੀ ਬੂੰਦ ਬੂੰਦ ਗੰਦੇ ਪਾਣੀ ਵਾਲੀ ਟਰੀਟ ਹੁੰਦੀ ਆ, ਸਾਫ਼ ਹੋਣ ਤੋਂ ਬਾਅਦ 100 ਏਕੜ ਖੇਤੀ ਕਰਨ ਲਈ ਵਰਤਦੇ ਆ। ਇਹ ransih kalan ਦੀ ਖੂਬਸੂਰਤੀ ਆ, ਜਿੱਥੇ ਕਦੇ ਗੰਦੀਆਂ ਰੂੜੀਆਂ ਪਈਆਂ ਸੀ, ਅੱਜ ਰੂੜੀਆਂ ਵਾਲੇ ਥਾਂ ਤੇ ਖੂਬਸੂਰਤ ਪਾਰਕ ਬਣਾਏ ਆ। ਤੇ ransih kalan ਪੂਰੇ ਦੇਸ਼ ਦਾ ਪਹਿਲਾ ਪਿੰਡ ਆ ਕਿ ਜਿੱਥੇ ਇੱਕ ਮੁਹਿੰਮ ਚਲਾਈ ਗਈ ਆ ਕਿ ਰੁੱਖ ਲਗਾਓ, ਵਾਤਾਵਰਨ ਬਚਾਓ ਤੇ ਪੈਸੇ ਕਮਾਓ। ਅਸੀਂ ਲੋਕਾਂ ਨੂੰ ਫੁੱਲਦਾਰ, ਛਾਂਦਾਰ ਤੇ ਫਲਦਾਰ ਬੂਟੇ ਦਿੰਨੇ ਆ ਲੁਧਿਆਣਿਓਂ PAU ਤੋਂ ਲਿਆ ਕੇ, ਉਹਨਾਂ ਨੂੰ ਪਾਲਣ ਦੇ ਵੀ ਪੈਸੇ ਦਿੰਨੇ ਆ। ਇਹ ransih kalan ਦੀ ਮਿੰਨੀ ਸਰਕਾਰ ਕਰਦੀ ਆ ਕਿ ਬੂਟੇ ਪਾਲਣ ਦੇ ਵੀ ਅਸੀਂ ਪੈਸੇ ਦਿੰਨੇ ਆ। ਇੱਥੇ ਹੀ ਬਸ ਨਹੀਂ ਕਿ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨੇ 2 ਅਕਤੂਬਰ 2019 ਦੇ ਵਿੱਚ ਇੱਕ ਮੁਹਿੰਮ ਛੇੜੀ ਸੀ ਕਿ ਮੈਂ ਦੇਸ਼ ਨੂੰ ਪਲਾਸਟਿਕ ਮੁਕਤ ਕਰਨਾ, ਪਰ ਕੰਧਾਂ ਤੇ ਇਕੱਲੇ ਸਲੋਗਨ ਲਿਖੇ ਗਏ, ਨਾਅਰੇ ਮਾਰੇ ਗਏ ਕਿ ਦੇਸ਼ ਨੂੰ ਪਲਾਸਟਿਕ ਮੁਕਤ ਕਰਨਾ। ransih kalan ਨਾਅਰੇ ਮਾਰਨ ਵਿੱਚ ਵਿਸ਼ਵਾਸ ਨਹੀਂ ਰੱਖਦਾ, ransih kalan ਕੰਮ ਕਰਨ ਵਿੱਚ ਵਿਸ਼ਵਾਸ ਰੱਖਦਾ।
ਅਸੀਂ ਇੱਕ ਮੁਹਿੰਮ ਸ਼ੁਰੂ ਕੀਤੀ ਕਿ ਪਿੰਡ ਦੇ ਲੋਕ ਪਲਾਸਟਿਕ ਲਿਆਓ, ਸਾਡੇ ਤੋਂ ਖੰਡ ਗੁੜ ਚੌਲ ਲੈ ਜਾਓ। ਜਿੰਨੀ ਪਲਾਸਟਿਕ ਲਿਆਊ ਕੋਈ, ਉਹਦੇ ਬਦਲੇ ਤੁਹਾਨੂੰ ਖੰਡ ਗੁੜ ਚੌਲ ਦੇਵਾਂਗੇ। ਹੁਣ ਅਸੀਂ ਉਹਦੇ ਨਾਲ ਕਣਕ ਤੇ ਕਣਕ ਚੌਲ ਵੀ ਦਿੰਨੇ ਆ ਤੇ ਖੰਡ ਵੀ ਦਿੰਨੇ ਆ। ਇਹ Ransih kalan ਉਹ ਕੰਮ ਕਰਦਾ ਜਿਹੜਾ ਸਰਕਾਰਾਂ ਨਹੀਂ ਕਰਦੀਆਂ। ਸਰਕਾਰਾਂ, ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਦੋਂ Ransih kalan ਆਇਆ, ਉਹ ਕਹਿੰਦਾ ਲੋਕੋ Ransih kalan ਤੋਂ ਪਿੰਡਾਂ ਨੂੰ ਸਿੱਖਣ ਦੀ ਲੋੜ ਨਹੀਂ, Ransih kalan ਤੋਂ ਸਰਕਾਰਾਂ ਸਿੱਖਣ ਵਿਕਾਸ ਕਿਵੇਂ ਹੁੰਦਾ ਵਿਕਾਸ। ਇਹ Ransih kalan ਸਰਕਾਰਾਂ ਨੂੰ ਵੀ ਦੱਸਦਾ। ਤੇ ਜਦੋਂ ਪੰਜਾਬ ਦਾ ਵਜ਼ੀਰ ਕੁਲਦੀਪ ਸਿੰਘ ਧਾਲੀਵਾਲ ਜਿਹੜਾ ਪੰਚਾਇਤ ਮੰਤਰੀ ਬਣਦਾ, Ransih kalan ਚੋਂ ਮਿੱਟੀ ਲੈ ਕੇ ਜਾਂਦਾ ਕਿ ਮੈਂ ਪੰਜਾਬ ਦੇ ਪਿੰਡ ਪਿੰਡ Ransih kalan ਦੀ ਮਿੱਟੀ ਲੈ ਕੇ ਜਾਣੀ ਆ, ਕਿ ਉਹਨਾਂ ਲੋਕਾਂ ਨੂੰ ਦੱਸਣਾ ਪੰਜਾਬ ਦਿਆਂ ਨੂੰ ਕਿ ਆ ਮਿੱਟੀ ਵਿੱਚ ਉਹਨਾਂ ਲੋਕਾਂ ਦੀ ਸ਼ਕਤੀ ਆ ਜਿਨ੍ਹਾਂ ਲੋਕਾਂ ਨੇ ਆਪਦੇ ਹੱਥੀਂ ਪਿੰਡ ਦਾ ਵਿਕਾਸ ਕੀਤਾ। ਕੋਈ ਸਰਕਾਰ ਤੋਂ ਧੇਲਾ ਨਹੀਂ ਮੰਗਿਆ। ਜਦੋਂ ਲੋਕ ਇਕੱਠੇ ਹੋ ਜਾਂਦੇ ਆ, ਲੋਕ ਵੱਡੇ ਵੱਡੀਆਂ ਮੁਸੀਬਤਾਂ ਹੱਲ ਕਰ ਲੈਂਦੇ ਆ। ਅਸੀਂ ਪਿੰਡਾਂ ਵਿੱਚ ਰਹਿਣ ਵਾਲੇ ਆ, ਅਸੀਂ ਆਪਣੇ ਪਿੰਡਾਂ ਨੂੰ ਖੂਬਸੂਰਤ ਬਣਾਉਣਾ। ਹੁਣ ਅਸੀਂ ਇੱਕ ਬਹੁਤ ਸ਼ਾਨਦਾਰ ਸਿੱਖਾਂ ਦੇ ਰਾਜੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਯਾਦ ਦੇ ਵਿੱਚ ਇੱਕ ਲਾਇਬ੍ਰੇਰੀ ਬਣਾਈ ਆ। ਸਰਦਾਰ ਹਮੀਰ ਸਿੰਘ, ਅਸੀਂ ਕਿਤਾਬਾਂ ਪੜ੍ਹਨ ਦੇ ਵੀ ਪੈਸੇ ਦਿੰਨੇ ਆ। ਕਿਤਾਬਾਂ ਪੜ੍ਹਨ ਦੇ ਦੁਨੀਆ ਦੀ ਕੋਈ ਲਾਇਬ੍ਰੇਰੀ ਨਹੀਂ ਜਿਹੜੀ ਕਿਤਾਬਾਂ ਪੜ੍ਹਨ ਦੇ ਪੈਸੇ ਦਿੰਦੀ ਹੋਵੇ। ਇਹ Ransih kalan ਦੀ ਲਾਇਬ੍ਰੇਰੀ ਆ ਜਿੱਥੇ ਕੋਈ ਪਾਠਕ ਕਿਤਾਬਾਂ ਪੜ੍ਹਨ ਆਉਂਦਾ, ਅਸੀਂ ਉਹਨੂੰ ਕਿਤਾਬਾਂ ਪੜ੍ਹਨ ਦੇ ਪੈਸੇ ਵੀ ਦਿੰਨੇ ਆ। ਤੇ ਜਿਹੜੀ ਉਦੋਂ ਗਾਂਹ ਵਾਲੀ ਗੱਲ ਦੱਸਣ ਲੱਗਿਆ ਸਰਦਾਰ ਗੁਰਦੀਪ ਸਿੰਘ, ਇਹ ਪੂਰੀ ਦੁਨੀਆ ਦੀ ਸਮੱਸਿਆ ਹੈ ਕਿ ਲੋਕ ਕਹਿੰਦੇ ਕੂੜੇ ਦਾ ਕੀ ਕਰਗੇ। Ransih kalan 'ਚ ਲੋਕਾਂ ਦਾ ਕੂੜਾ ਵੀ ਵਿਕਦਾ, ਕੂੜਾ। ਅਸੀਂ ਇੱਕ ਕੂੜਾ ਘਰ ਬਣਾਇਆ ਨਿਵੇਕਲਾ ਤੇ ਵਿਸ਼ਾਲ ਕੂੜਾ ਘਰ। ਅਸੀਂ ਲੋਕੋ ਦੇ ਕੰਧ ਤੇ ਲਿਖਿਆ ਵਾ ਕਿ ਕੂੜਾ ਲਿਆਓ ਤੇ ਪੈਸੇ ਕਮਾਓ ਤੇ ਨਾਮ ਪਾਓ। ਅਸੀਂ ਲੋਕਾਂ ਨੂੰ ਕੂੜੇ ਦੇ ਵੀ ਪੈਸੇ ਦਿੰਨੇ ਆ, ਕੂੜੇ ਦੇ ਵੀ। ਇਹ Ransih kalan ਦਾ ਪਿੰਡ ਆ, ਇਹ Ransih kalan ਪੰਜਾਬ ਦਾ ਪਿੰਡ ਆ ਕਿ ਜਿੱਥੋਂ ਦੇ ਕਿਸਾਨ ਇੱਕ ਏਕੜ ਨੂੰ ਪਰਾਲੀ ਨੂੰ ਅੱਗ ਨਹੀਂ ਲਾਉਂਦੇ। ਅੱਜ ਵੀ ਸਰਕਾਰੀ ਅੰਕੜਿਆਂ ਦੇ ਵਿੱਚ 2019 ਤੋਂ ਬਾਅਦ ਜੇ ਕੋਈ ਪੰਜਾਬ ਦਾ ਪਿੰਡ ਹੈ ਜਿੱਥੇ ਪਰਾਲੀ ਨਹੀਂ ਜਲਾਈ ਜਾਂਦੀ, ਉਹ Ransih kalan ਪਿੰਡ ਆ। ਅਸੀਂ ਆਪਣੇ ਕਿਸਾਨਾਂ ਨੂੰ 500 ਰੁਪਈਆ ਪ੍ਰਤੀ ਏਕੜ ਮੁਆਵਜ਼ਾ ਦੇਣਾ ਸ਼ੁਰੂ ਕੀਤਾ ਸੀ ਕਿ ਲੋਕਾਂ ਨੂੰ ਇਹ ਲਾਲਚ ਲਾ ਕੇ, ਜਿਵੇਂ ਬਾਬੇ ਫਰੀਦ ਦੀ ਮਾਂ ਨੇ ਆਪਣੇ ਪੁੱਤ ਫਰੀਦ ਨੂੰ ਮਿੱਠੀਆਂ ਖੰਜੂਰਾਂ ਦਾ ਲਾਲਚ ਦੇ ਕੇ ਉਹਨੂੰ ਨਮਾਜ਼ ਅਦਾ ਕਰਨ ਲਾਇਆ ਸੀ, ਤੇ ਉਹੀ ਫਰੀਦ ਨੂੰ ਇੱਕ ਦਿਨ ਉਹ ਖੰਜੂਰਾਂ ਤੇ ਗੁੜ ਫਿੱਕਾ ਲੱਗਣ ਲੱਗ ਗਿਆ। ਤੇ ਬਾਬਾ ਫਰੀਦ ਕਹਿੰਦਾ, ਫਰੀਦਾ ਸ਼ੱਕਰ ਖੰਡ ਨਵਾਤ ਗੁੜ, ਮਾਖਿਓ ਮਾਝਾ ਦੁੱਧ, ਸਭੇ ਵਸਤਾਂ ਮਿੱਠੀਆਂ, ਪਰ ਰੱਬ ਨਾ ਪੁੱਜਣ ਤੁਧ। ਕਹਿੰਦੇ ਕੀ ਗੱਲ ਮਾਂ? ਬਾਬੇ ਫਰੀਦ ਦੀ ਮਾਂ ਕਹਿੰਦੀ, ਫਰੀਦਾ ਤੂੰ ਇਹ ਕੀ ਬੋਲਣ ਲੱਗ ਗਿਆ? ਜਿਹੜਾ ਕਦਾ ਮਸੱਲੇ ਚੋਂ ਚੱਕਦਾ ਸੀ, ਪਹਿਲਾਂ ਖੰਜੂਰਾਂ ਤੇ ਗੁੜ ਖਾਂਦਾ ਸੀ, ਤੂੰ ਅੱਜ ਖੰਜੂਰਾਂ ਨਹੀਂ ਚੱਕੀਆਂ। ਬਾਬਾ ਫਰੀਦ ਕਹਿੰਦਾ, ਮਾਈ ਅੱਜ ਮੈਂ ਉਹ ਰਸ ਨਾਲ ਜੁੜ ਗਿਆ ਜਿਹੜੇ ਰਸ ਨਾਲ ਤੂੰ ਕਦੇ ਲਾਲਚ ਨਾਲ ਜੋੜਿਆ ਸੀ। Ransih kalan ਅੱਜ ਉਸ ਪਾਸੇ ਨੂੰ ਵਧ ਰਿਹਾ ਕਿ ਜਿਹੜੇ ਨਵੀਆਂ ਪਿਰਤਾਂ ਪੰਜਾਬ ਦੇ ਵਿੱਚ ਨਹੀਂ, ਪੂਰੇ ਭਾਰਤ ਦੇ ਵਿੱਚ ਪਾਈਆਂ ਕਿ ਇਹ ਕੰਮ ਕਿਵੇਂ ਕੀਤੇ ਜਾ ਸਕਦੇ ਆ। Ransih kalan ਪਾਣੀ ਦੀ ਬੂੰਦ ਬੂੰਦ ਨੂੰ ਸਾਂਭਣ ਵਾਲਾ ਪਿੰਡ ਵੀ ਆ। ਅਸੀਂ ਆਰਓ ਫਿਲਟਰ ਦੁਆਰਾ ਕੱਢਿਆ ਗਿਆ ਪਾਣੀ ਵੀ ਸਾਂਭਦੇ ਆ, ਅਸੀਂ ਏਸੀ ਦੁਆਰਾ ਕੱਢਿਆ ਗਿਆ ਪਾਣੀ ਵੀ ਸਾਂਭਦੇ ਆ, ਅਸੀਂ ਮਹਿਮਾਨਾਂ ਦੁਆਰਾ ਛੱਡਿਆ ਗਿਆ ਜੂਠਾ ਪਾਣੀ ਵੀ ਸਾਂਭਦੇ ਆ। ਜਿਨ੍ਹਾਂ ਦੇ ਘਰੇ ਜ਼ਿਆਦੇ ਮਹਿਮਾਨ ਆਉਂਦੇ ਆ, ਉਹਨਾਂ ਨੂੰ ਅਸੀਂ 20-20 ਲੀਟਰ ਦੇ ਬਰਤਨ ਦਿੱਤੇ ਆ ਕਿ ਤੁਸੀਂ ਮਹਿਮਾਨਾਂ ਦੁਆਰਾ ਛੱਡੀ ਗਈ ਸਿਆਣਪ ਇਹਦੇ ਵਿੱਚ ਪਾਓ, ਇਹ ਪਾਣੀ ਨਾਲ ਤੁਸੀਂ ਆਪਦੇ ਪਸ਼ੂ ਨਵਾ ਸਕਦੇ ਆ, ਸਬਜ਼ੀਆਂ ਨੂੰ ਪਾਲ ਸਕਦੇ ਆ, ਬੂਟਿਆਂ ਨੂੰ ਪਾਣੀ ਪਾ ਸਕਦੇ ਆ। ਅਸੀਂ ਜਲ ਸੰਭਾਲ ਦਾ ਮੋਹਰੀ ਪਿੰਡ ਵੀ ਬਣਿਆ Ransih kalan, ਕਿ ਜਿੱਥੇ ਪਾਣੀ ਦੀ ਬੂੰਦ ਬੂੰਦ ਸਾਂਭੀ ਜਾਂਦੀ ਆ। ਦੋ ਝੀਲਾਂ ਬਣਾਈਆਂ, ਉਹਨਾਂ ਦੋ ਝੀਲਾਂ ਦੇ ਵਿੱਚ ਕੱਲਾ ਮੀਂਹ ਦਾ ਪਾਣੀ ਸਟੋਰ ਕੀਤਾ ਜਾਂਦਾ ਤੇ ਉਹਨੂੰ ਰੀਚਾਰਜ ਕੀਤਾ ਜਾਂਦਾ ਧਰਤੀ ਵਿੱਚ। ਅੱਜ ਬਹੁਤ ਵੱਡੀ ਸਮੱਸਿਆ ਦੁਨੀਆ ਸਾਹਮਣੇ ਆ ਰਹੀ ਆ। ਜਿਵੇਂ ਭਾਰਤ ਦੇ ਬਹੁਤ ਵੱਡੇ ਸੰਤ ਰਜਨੀਸ਼ ਓਸ਼ੋ ਨੇ ਆਖਿਆ ਸੀ ਕਿ ਜੇ ਤੀਜੀ ਵਰਲਡ ਵਾਰ ਹੋਊ ਤੇ ਉਹ ਪਾਣੀ ਤੇ ਹੋਊਗੀ। ਅੱਜ ਪੂਰਾ ਦੇਸ਼ ਨਹੀਂ, ਪੂਰੀ ਦੁਨੀਆ ਜੋ ਉਸ ਪਾਸੇ ਨੂੰ ਵੱਧ ਰਹੀ ਆ। ਅੱਜ ਦੁਨੀਆ ਦੀ ਪਾਪੂਲੇਸ਼ਨ ਵੱਧ ਰਹੀ ਆ, ਪਾਣੀ ਦੀ ਡਿਮਾਂਡ ਵੱਧ ਰਹੀ ਆ। ਜਦੋਂ ਅਸੀਂ ਵਾਸ਼ਰੂਮ ਕਰਕੇ ਇੱਥੇ ਆ ਰਹੇ ਸੀ ਤੇ ਮੇਰੇ ਨਾਲ sarpanch ਬੈਠਾ ਮੇਰੇ ਗਵਾਂਢੀ ਪਿੰਡ ਤੋਂ, ਦਖਾਨ ਵੱਧ ਤੋਂ ਇੰਦਰਜੀਤ, ਮੈਂ ਹੱਥ ਧੋ ਕੇ ਪਾਣੀ ਪੀਣ ਲੱਗਿਆ ਤੇ ਉਹ ਖਾਰਾ ਸੀ, ਤੇ ਮੈਂ ਉਹਨੂੰ ਆਖਿਆ ਕਿ ਕਈ ਨਦਾਨ ਬੰਦੇ ਕਹਿੰਦੇ ਹੁੰਦੇ ਆ ਕਿ ਪਾਣੀ ਨਹੀਂ ਖਤਮ ਹੋ ਸਕਦਾ। ਮੈਂ ਕਿਹਾ ਬਿਲਕੁਲ ਪਾਣੀ ਖਤਮ ਨਹੀਂ ਹੋ ਸਕਦਾ, ਪਰ ਇੱਕ ਸ਼ਰਤ ਹੈ, ਪਾਣੀ ਪੀਣ ਯੋਗ ਖਤਮ ਹੋ ਜੂ, ਆ ਨਮਕੀਨ ਤੇ ਖਾਰਾ ਨਹੀਂ ਖਤਮ ਹੋਣਾ। ਇਹ ਤਿੰਨ ਹਿੱਸੇ ਪਾਣੀ ਦੁਨੀਆ ਦੇ ਵਿੱਚ ਫੈਲਿਆ ਹੋਇਆ। ਜਾਪਾਨ ਨੇ 1 ਲੀਟਰ ਫਿਲਟਰ ਕੀਤਾ ਸੀ ਸਮੁੰਦਰ ਦਾ ਪਾਣੀ, ਸੋਨੇ ਦੇ ਬਰਾਬਰ ਪੈਸੇ ਲੱਗੇ। ਹੁਣ ਚੀਨ ਵਾਲਿਆਂ ਨੇ ਹਵਾ ਦੇ ਵਿੱਚੋਂ ਪਾਣੀ ਕੱਢਣ ਲਈ ਫਿਲਟਰ ਲਾਏ ਆ, ਸੋਨੇ ਦੇ ਬਰਾਬਰ ਖਰਚਾ ਆ ਗਿਆ। ਇੰਨਾ ਜ਼ਿਆਦਾ ਮਹਿੰਗਾ ਕੰਮ ਆ। ਜੇ ਅਸੀਂ ਆਪਣੇ ਧਰਤੀ ਹੇਠਲਾ ਆਪਣੇ ਦਰਿਆਈ ਪਾਣੀ ਅਸੀਂ ਉਹਨਾਂ ਨੂੰ ਨਾ ਸਾਂਭਿਆ, ਉਹਨਾਂ ਨਦੀਆਂ ਨੂੰ ਨਾ ਸਾਂਭਿਆ, ਕਿ ਜਿਹੜਾ ਪੰਜਾਬ ਪਾਣੀਆਂ ਦੇ ਨਾਮ ਤੇ ਵਸਿਆ ਸੀ। ਤੇ ਮਤ ਕੋਈ ਸੋਚੇ ਇੱਥੇ ਸੜਕਾਂ ਬਣਾ ਕੇ ਨਵੀਆਂ, ਨਵੇਂ ਪ੍ਰੋਜੈਕਟ ਲਿਆ ਕੇ ਇਹ ਪੰਜਾਬ ਬਚ ਜੂ, ਨਹੀਂ ਤਾਂ ਪੰਜਾਬ ਉੱਜੜ ਜੂ, ਜਿਹਦਾ ਨਾਂ ਹੀ ਪਾਣੀ ਤੇ ਆ। ਅੱਜ ਪਾਣੀ ਖਤਮ ਹੋ ਰਿਹਾ। ਸਾਨੂੰ ਗੌਰਮੈਂਟ ਨੇ ਜਾਣ ਬੁੱਝ ਕੇ ਝੋਨੇ ਵਰਗੀਆਂ ਫਸਲਾਂ ਦੇਤੀਆਂ। ਅਸੀਂ ਪੈਦਾ ਹੋਰ ਲੋਕਾਂ ਲਈ ਕਰਦੇ ਆ, ਡਾਂਗਾਂ ਅਸੀਂ ਖਾਂਦੇ ਆ, ਪਰਚੇ ਅਸੀਂ ਕਰਾਉਣੇ ਆ, ਕਿਸਾਨ ਧਰਨੇ ਅਸੀਂ ਲਾਉਣੇ ਆ ਕਿ ਪਰਾਲੀ ਦਾ ਅਸੀਂ ਕੀ ਕਰਗੇ, ਝੋਨਾ ਕੋਈ ਹੋਰ ਲੈ ਜਾਂਦਾ, ਡਾਂਗਾਂ ਅਸੀਂ ਖਾਂਦੇ ਆ। ਸਾਹ ਦੀਆਂ ਬਿਮਾਰੀਆਂ ਦੇ ਸ਼ਿਕਾਰ ਪੰਜਾਬ ਦੇ ਲੋਕ ਹੁੰਦੇ ਆ। ਜੇ ਅਸੀਂ ਪਾਣੀਓਂ ਹੀ ਵੇਚਿਆ ਹੁੰਦਾ ਤੇ ਅਸੀਂ ਵੀ ਅੱਜ ਉਹਨਾਂ ਵੱਡੀਆਂ ਕੰਪਨੀਆਂ ਵਾਂਗੂ, ਜਿਹੜੀ ਬਸਲੇਰੀ ਵਰਗੀਆਂ ਕੰਪਨੀਆਂ ਪਾਣੀ ਵੇਚ-ਵੇਚ ਕੇ ਅਮੀਰ ਹੋ ਗਈਆਂ, ਫਿਰ ਪੰਜਾਬ ਦੇ ਕਿਸਾਨ ਵੀ ਅਮੀਰ ਹੋ ਸਕਦੇ ਸੀ। ਇਹ ਬਹੁਤ ਵੱਡੇ ਸਵਾਲ ਆ ਜਿਹੜੇ ਪੰਚਾਇਤਾਂ ਦੇ ਸਾਹਮਣੇ ਆ। ਸਰਪੰਚ ਬਣ ਜਾਣਾ ਕੋਈ ਬਹੁਤੀ ਵੱਡੀ ਗੱਲ ਨਹੀਂ, ਸਰਪੰਚ ਬਣ ਕੇ ਤੁਸੀਂ ਕੀ ਕਰਦੇ ਹੋ ਇਹ ਗੱਲ ਵੱਡੀ ਆ। ਪੰਚਾਇਤਾਂ 5 ਸਾਲਾਂ ਬਾਅਦ ਬਦਲਦੀਆਂ ਹੀ ਰਹਿਣਗੀਆਂ, ਕੋਈ ਫਰਕ ਨਹੀਂ ਪੈਣਾ। ਸਰਪੰਚ ਹੀ ਬਣੇ ਆ, ਕੋਈ ਪਿੰਡ ਦੇ ਮਾਲਕ ਨਹੀਂ ਬਣੇ। ਜਿਵੇਂ ਸਰਦਾਰ ਹਮੀਰ ਸਿੰਘ ਨੇ ਆਖਿਆ ਸੀ, ਪਿੰਡ ਦੇ ਸੇਵਾਦਾਰ ਬਣ ਕੇ ਕੰਮ ਕਰਨਾ ਸ਼ੁਰੂ ਕਰ ਦਿਓ, ਪੈਸੇ ਤੁਹਾਡੇ ਮਗਰ ਫਿਰਨਗੇ। ਜਿਵੇਂ ਸਿਆਣੇ ਕਹਿੰਦੇ ਆ, ਸਾਧ ਬਣ ਜਾਓ, ਫਿਰ ਸਾਧ ਦੀ ਭੂਰੀ ਤੇ ਇਕੱਠ ਹੁੰਦਾ, ਤੁਹਾਡੀਆਂ ਭੂਰੀਆਂ ਤੇ ਇਕੱਠ ਹੋਣ ਲੱਗ ਜੂ। ਜੇ ਤੁਸੀਂ ਇਕੱਠੇ ਹੋ ਕੇ ਚੱਲ ਪਓ, ਸਾਰੀ ਪੰਚਾਇਤ ਨੂੰ ਏਕਤਾ ਦੇ ਧਾਗੇ ਵਿੱਚ ਪਰੋ ਕੇ ਆਪਣੇ ਪਿੰਡ ਦੇ ਗਲ ਦੇ ਵਿੱਚ ਪਾ ਦਿਓ, ਤੁਹਾਡਾ ਪਿੰਡ ਵੀ Ransih kalan ਵਾਂਗੂ ਬਣ ਜੂ, ਤੁਹਾਡੇ ਪਿੰਡ ਵੀ ਖੂਬਸੂਰਤ ਬਣ ਜਾਣਗੇ। ਮੇਰਾ ਮਿਸ਼ਨ ਵੀ ਸਰਦਾਰ ਹਮੀਰ ਸਿੰਘ ਵਾਲਾ, ਮੈਂ ਇਕੱਲਾ ਆਪਦੇ ਪਿੰਡ Ransih kalan ਤੱਕ ਸੀਮਤ ਨਹੀਂ। ਮੇਰੀ ਇੱਛਾ ਹੈ ਕਿ ਮੈਂ ਪੰਜਾਬ ਦੇ ਪਿੰਡ ਪਿੰਡ ਜਾ ਕੇ ਹੋਕਾ ਦੇਵਾਂ, ਉਹ ਪੰਜਾਬ ਦੇ ਲੋਕੋ, ਉਹ ਛੱਡੋ ਇਹਨਾਂ ਡਾਕੂਆਂ ਲੀਡਰਾਂ ਦਾ ਖਹਿੜਾ ਜਿਨ੍ਹਾਂ ਨੇ ਪੰਜਾਬ ਨੂੰ ਲੁੱਟ ਲਿਆ। ਕਦੇ ਕੋਈ ਇਨਕਲਾਬ ਦੀ ਖਾਤਰ ਵੋਟਾਂ ਮੰਗ ਕੇ ਠੱਗ ਲੈਂਦਾ, ਕਦੇ ਕੋਈ ਸੋਨੂੰ ਹੋਰ ਗੱਲਾਂ ਕਰਕੇ ਠੱਗ ਲੈਂਦਾ। ਆਓ ਇੱਕ ਨਵੀਂ ਸ਼ਕਤੀ ਲੈ ਕੇ ਚੱਲ ਗਏ ਪੰਜਾਬ 'ਚ, ਨਵੀਂ ਤਵਾਰੀਖ ਲਿਖ ਗਏ, ਆਪਣੇ ਹੱਥੀਂ ਆਪਦਾ ਇਤਿਹਾਸ ਲਿਖੋ ਪੰਜਾਬ ਦੇ ਲੋਕੋ। ਇਹਨਾਂ ਨੇ ਕੁਝ ਨਹੀਂ ਦੇਣਾ, ਇਹ ਬੱਤੀਆਂ ਲਾ ਕੇ ਕੋਲ ਦੀ ਲੰਘਦੇ ਰਹਿਣੇ ਆ। ਇਹਨਾਂ ਦੇ ਸੋਫਿਆਂ ਤੇ ਜਾ ਕੇ ਹਾਜ਼ਰੀ ਭਰਨ ਦੀ ਲੋੜ ਨਹੀਂ ਪੈਣੀ, ਤੁਹਾਡੇ ਕੋਲੇ ਆ ਕੇ ਹਾਜ਼ਰੀ ਭਰਨਗੇ। ਇਹ ਸੋਨੂੰ ਜਿੱਦਣ ਆਪਦੀ ਤਾਕਤ ਬਾਰੇ ਪਤਾ ਲੱਗ ਗਿਆ, ਸੋਨੂੰ ਹਜੇ ਤਾਕਤ ਬਾਰੇ ਨਹੀਂ ਪਤਾ ਕਿ ਤੁਹਾਡੀ ਤਾਕਤ ਕੀ ਆ। ਸਭ ਤੋਂ ਪਹਿਲਾਂ ਆਪਣਾ ਪੰਚਾਇਤੀ ਐਕਟ ਲਿਆ ਕੇ ਪੜ੍ਹੋ। ਜਿਵੇਂ ਸਰਦਾਰ ਹਮੀਰ ਸਿੰਘ ਕਹਿ ਕੇ ਗਿਆ, ਜਿੱਦਣ ਮੈਂ 2013 ਚ ਸਰਪੰਚ ਬਣਿਆ ਸੀ, ਮੇਰੇ ਪਿਤਾ ਨੇ ਵੀ ਆਖਿਆ, ਜਥੇਦਾਰ ਬੂਟਾ ਸਿੰਘ ਨੇ, ਕਿ ਪਹਿਲਾਂ ਕਾਕਾ ਐਕਟ ਖਰੀਦ ਕੇ ਲਿਆ, ਉਹਨੂੰ 5 ਵਾਰੀ ਉਹਦਾ ਅਖੰਡ ਪਾਠ ਕਰ, ਉਹਨੂੰ 5 ਵਾਰੀ ਪੜ੍ਹ, ਤੈਨੂੰ ਪਤਾ ਲੱਗੇ ਤੇਰੇ ਅਧਿਕਾਰ ਕੀ ਆ, ਤੈਨੂੰ ਹੋਰ ਹੀ ਨਾ ਕੋਈ ਗਲਤ ਪਾਸੇ ਲਈ ਫਿਰੇ। ਤੇ ਵਾਕਿਆ ਹੀ ਮੈਂ ਅੱਜ ਵੀ ਮੇਰੇ ਕੋਲੇ 2000 ਕਿਤਾਬ ਆ, ਮੈਂ ਕਿਤਾਬਾਂ ਪੜ੍ਹਨ ਦਾ ਸ਼ੌਕੀਨ ਆ ਤੇ ਉਹਨਾਂ ਕਿਤਾਬਾਂ ਦੇ ਵਿੱਚ ਸਭ ਤੋਂ ਉੱਤੇ ਰੱਖੀ ਵੀ ਆ ਮੇਰੀ ਕਿਤਾਬ ਪੰਚਾਇਤੀ ਐਕਟ, ਕਿਉਂਕਿ ਮੈਨੂੰ ਯਾਦ ਰਹੇ ਕਿ ਮੇਰੇ ਅਧਿਕਾਰ ਕੀ ਆ, ਮੇਰੇ ਹੱਕ ਕੀ ਆ, ਮੈਨੂੰ ਨਾ ਕੋਈ ਵੇਚ ਜੇ। ਮੇਰੇ ਤੋਂ ਪਹਿਲਾਂ ਇੱਥੇ ਗੱਲਾਂ ਹੁੰਦੀਆਂ ਸੀ ਕਿ ਪਿੰਡਾਂ ਦੇ ਵਿੱਚ ਜ਼ਮੀਨਾਂ ਉਹਨਾਂ ਕੰਪਨੀਆਂ ਨੂੰ ਦਿੱਤੀਆਂ ਜਾਂਦੀਆਂ, ਗਲਤ ਮਤੇ ਪਵਾ ਕੇ ਦਿੱਤੇ ਜਾਂਦੇ ਆ, ਕਿਉਂਕਿ ਗ੍ਰਾਮ ਸਭਾ ਨਹੀਂ ਹੁੰਦੀ। ਸਰਦਾਰ ਹਮੀਰ ਸਿੰਘ, ਤੁਹਾਡੀ ਜਾਣਕਾਰੀ 'ਚ ਵਾਧਾ ਕਰਦਾ ਇੱਕ ਹੋਰ ਕਿ Ransih kalan ਦੇ ਵਿੱਚ ਜਦੋਂ ਗ੍ਰਾਮ ਸਭਾ ਹੁੰਦੀ ਆ, ਅਸੀਂ ਘਰ ਘਰ ਕਾਟ ਵੰਡਦੇ ਆ, ਕਾਟ। Ransih kalan ਦੇਸ਼ ਦੀ ਪਹਿਲੀ ਪੰਚਾਇਤ ਆ ਜਿੱਥੇ ਅਸੀਂ ਗ੍ਰਾਮ ਸਭਾ ਵਿੱਚ ਆਉਣ ਵਾਲੇ ਉਹਦੇ ਮੈਂਬਰਾਂ ਨੂੰ ਲੱਕੀ ਡਰਾ ਕੱਢਦੇ ਆ। ਉਹਦੇ ਵਿੱਚ 23 ਤਰ੍ਹਾਂ ਦੇ ਇਨਾਮ ਅਸੀਂ ਗ੍ਰਾਮ ਸਭਾ ਦੇ ਮੈਂਬਰਾਂ ਨੂੰ ਦਿੰਨੇ ਆ ਤੇ ਸਾਡੀ ਗ੍ਰਾਮ ਸਭਾ ਦੇ ਵਿੱਚ ਪੰਜਾਬ ਦੀਆਂ ਵੱਡੀਆਂ ਵੱਡੀਆਂ ਮੌਜਜ਼ ਹਸਤੀਆਂ ਸਾਡੀ ਗ੍ਰਾਮ ਸਭਾ ਵਿੱਚ ਹਾਜ਼ਰੀ ਭਰਨ ਆਉਂਦੀਆਂ, ਉਹ ਦੇਖਣ ਆਉਂਦੀਆਂ ਕਿ Ransih kalan ਦੇ ਵਿੱਚ ਕੀ ਇਹੋ ਜਿਹੀ ਸ਼ਕਤੀ ਆ ਕਿ ਜਿਹੜੇ ਆਪਦੇ ਪਿੰਡ ਦੇ ਵਿਕਾਸ ਇਹੋ ਜਿਹਾ ਕਰ ਰਹੇ ਆ। ਉਹ ਸ਼ਕਤੀ ਇੱਕੋ ਹੀ ਹੈ ਕਿ ਅਸੀਂ ਪਿੰਡ ਨੂੰ ਇਕੱਠੇ ਹੋ ਕੇ ਨਾਲ ਚੱਲਦੇ ਆ, ਕਿਉਂਕਿ ਸਾਡੀ ਪਾਰਟੀ ਵੀ ਇਹੀ ਆ, ਸਾਡਾ ਧਰਮ ਵੀ ਇਹੀ ਆ। ਬਾਬੇ ਨਾਨਕ ਨੂੰ ਤਖਤੂਪੁਰਾ ਸਾਹਿਬ ਦੀ ਧਰਤੀ ਤੇ ਰਾਜ ਭਾਗ ਤਿਆਗ ਕੇ ਬਣਿਆ ਜੋਗੀ ਭਰਥੜੀ ਜੋਗੀ, ਜਿਹੜਾ ਗੋਰਖਨਾਥ ਦਾ ਚੇਲਾ ਬਣ ਕੇ ਕੰਨਾਂ 'ਚ ਮੁੰਦਰਾਂ ਪਾ ਕੇ ਤਖਤੂਪੁਰਾ ਸਾਹਿਬ ਆ ਕੇ ਬਹਿ ਗਿਆ ਤੇ ਬਾਬੇ ਨਾਨਕ ਨੂੰ ਤਖਤੂਪੁਰਾ ਸਾਹਿਬ ਜਾ ਕੇ ਜਦੋਂ ਮਿਲਦਾ ਏ ਤੇ ਬਾਬੇ ਨੂੰ ਕਹਿੰਦਾ, ਬਾਬਾ ਤੇਰਾ ਧਰਮ ਕਿਹੜਾ ਏ, ਤੇਰੀ ਜਾਤ ਕਿਹੜੀ ਆ? ਬਾਬਾ ਨਾਨਕ ਕਹਿੰਦਾ, ਸਗਲੀ ਜੋਤ ਹਮਾਰੀ ਰਮਿਆ ਨਾਨਾ ਵਰਨਾ ਏਕ, ਕਹਿ ਨਾਨਕ ਸੁਣ ਭਰਥੜੀ ਜੋਗੀ ਪਾਰ ਬ੍ਰਹਮ ਲੈ ਵੇਖ। ਉਹ ਕਹਿੰਦਾ ਇੱਕੋ ਹੀ ਬੰਦੇ ਆ ਉਹਦੇ ਹੀ, ਉਹਦੇ ਬੰਦਿਆਂ ਨਾਲ ਤੁਰਨਾ, ਉਹਦੇ ਬੰਦਿਆਂ ਨੂੰ ਨਾਲ ਲੈ ਕੇ ਤੁਰਨਾ, ਇਹੀ ਮੇਰਾ ਪੰਥ ਆ ਤੇ ਇਹੀ ਮੇਰਾ ਧਰਮ ਆ। ਅਸੀਂ ਬਾਬੇ ਨਾਨਕ ਦੇ ਫਲਾਸਫੇ ਤੇ ਕੰਮ ਕਰ ਰਿਹਾ Ransih kalan. ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਸਾਨੂੰ ਖੁਸ਼ੀ ਆ ਕਿ ਅੱਜ ਦੀ ਇਹੋ ਜਿਹੀ ਮਹਿਫਲ ਦੇ ਵਿੱਚ ਮੇਰੇ ਵਰਗੀਆਂ ਨਚੀਜ਼ ਹਸਤੀਆਂ ਨੂੰ ਵੀ ਜਿੱਥੇ ਮਾਣ ਮਿਲ ਰਿਹਾ ਤੇ ਤੁਹਾਡੇ ਵਰਗੇ ਉਹਨਾਂ ਲੋਕਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲ ਰਿਹਾ ਜਿਹੜੇ ਚਾਹੁੰਦੇ ਆ ਕਿ ਅਸੀਂ ਆਪਣੇ ਬਰੇਟੇ ਦਾ ਵਿਕਾਸ ਵੀ ਕਰੀਏ। ਇਹ ਤਾਂ ਹੀ ਹੋ ਸਕਦਾ ਜੇ ਤੁਸੀਂ ਇਕੱਠੇ ਹੋ ਕੇ ਵਿਕਾਸ ਕਮੇਟੀ ਚੱਲੋ, ਕੱਲੇ ਡੀਸੀ ਸਾਹਿਬ ਦੇ ਦਫ਼ਤਰ ਵਿੱਚ ਜਾਵੋ, ਏਡੀਸੀ ਸਾਹਿਬ ਨੂੰ ਮਿਲੋ, ਤੁਸੀਂ ਜਾ ਕੇ ਮੁੱਖ ਮੰਤਰੀ ਦਾ ਬੂਹਾ ਖੜਕਾਓ, ਕਿ ਸਾਡੇ ਹਲਕੇ ਦਾ ਵਿਕਾਸ ਕਰੋ। ਇਹ ਤਾਂ ਹੀ ਹੋਊ, ਨਹੀਂ 5 ਸਾਲਾਂ ਬਾਅਦ ਇੱਥੇ ਦੂਜਾ ਜਦੋਂ MLA ਖੜਦਾ, ਦੂਜੀ ਪਾਰਟੀ ਦਾ ਦੂਜੀ ਨੂੰ ਗਾਲਾਂ ਕੱਢੀ ਜਾਂਦਾ। ਇਹ ਗੱਲਾਂ ਨਾਲ ਵੋਟਾਂ ਜੇ ਪਾਉਂਦੇ ਰਹਾਂਗੇ, ਫੇਰ ਕੋਈ ਵਿਕਾਸ ਨਹੀਂ ਹੋਣਾ। ਵਿਕਾਸ ਤਾਂ ਹੋਊ ਜੇ ਸਾਡੇ ਕੋਲੇ ਕੋਈ ਮੁੱਦੇ ਹੋਣਗੇ, ਆਪਣੇ ਪਿੰਡਾਂ ਦੇ ਮੁੱਦੇ ਹੋਣਗੇ, ਆਪਣੇ ਹਲਕੇ ਦੇ ਮੁੱਦੇ ਹੋਣਗੇ, ਆਪਣੇ ਪੰਜਾਬ ਦੇ ਮੁੱਦੇ ਹੋਣਗੇ, ਆਪਣੀਆਂ ਨਸਲਾਂ ਤੇ ਫਸਲਾਂ ਦੇ ਮੁੱਦੇ ਹੋਣਗੇ। ਇਹ ਤਾਂ ਸਾਡੇ ਪੰਜਾਬ ਦੇ ਹਾਲਤ ਸੁਧਰਨਗੇ। ਨਹੀਂ ਮਤ ਸੋਚੋ ਕਿ ਹਾਲਾਤ ਬਦਲਣਗੇ, ਨਹੀਂ, ਪੰਜਾਬ ਉਹ ਪਾਸੇ ਨੂੰ ਜਾ ਰਿਹਾ। ਅੱਜ ਪੰਜਾਬ ਪਾਣੀ ਵੱਲੋਂ ਵੀ ਉੱਜੜ ਰਿਹਾ, ਸਾਡਾ ਬ੍ਰੇਨ ਡਰੇਨ ਵੀ ਹੋ ਰਿਹਾ, ਸਾਡੇ ਬੱਚੇ ਪੜ੍ਹ ਲਿਖ ਕੇ ਕੈਨੇਡਾ ਅਮਰੀਕਾ ਨੂੰ ਜਾ ਰਹੇ ਆ। ਤੇ ਜਦੋਂ ਆ ਸਾਡੇ ਹਾਲਤ ਹੋਣ, ਫਿਰ ਤੁਸੀਂ ਕਿਵੇਂ ਪੰਜਾਬ ਨੂੰ ਕਿਵੇਂ ਬਚਾ ਸਕੋਗੇ? ਕੱਲਾ ਮੇਰੇ ਵਰਗਿਆਂ ਦੇ ਬੋਲਣ ਨਾਲ, ਭਾਸ਼ਣ ਦੇਣ ਨਾਲ ਪੰਜਾਬ ਨਹੀਂ ਬਚਣਾ। ਪੰਜਾਬ ਕੱਲੇ ਕੱਲੇ ਪੰਜਾਬ ਦੇ ਪੁੱਤ ਨੂੰ ਖੜਾ ਹੋਣਾ ਪਊ, ਫੇਰ ਪੰਜਾਬ ਬਚੂਗਾ। ਕੱਲੇ ਕੱਲੇ ਬੰਦੇ ਪਿੰਡ ਸਾਂਭਣ ਲੱਗ ਜਾਣ, ਆਪਣੇ ਘਰ ਸਾਂਭਣ ਲੱਗ ਜਾਣ, ਫੇਰ ਪੰਜਾਬ ਬਚੂਗਾ। ਤਾਂ ਜੋ ਸਾਡਾ ਪੰਜਾਬ ਰੰਗਲਾ ਪੰਜਾਬ ਬਸੇ। ਤੇ ਜਿਵੇਂ ਲੋਕਾਂ ਨੇ ਆਖਿਆ ਕਿ ਪੰਜਾਬ ਦੀ ਹਵਾ ਹਮੇਸ਼ਾ ਤੱਤੀ ਵਗਦੀ ਰਹੀ ਆ, ਪੰਜਾਬ ਦੇ ਲੋਕ ਉਹਨਾਂ ਗਰਮ ਹਵਾਵਾਂ ਨਾਲ ਖਹਿਣ ਵਾਲੇ ਲੋਕ ਆ, ਪਰ ਇਹ ਨਾ ਹੋਵੇ ਕਦੇ ਗਰਮ ਹਵਾਵਾਂ ਹੀ ਸਾਨੂੰ ਮਚਾ ਦੇਣ। ਮੈਨੂੰ ਇਸ ਗੱਲ ਦੀ ਵੀ ਆਸ ਆ ਕਿ ਪੰਜਾਬ ਕਦੇ ਖਤਮ ਨਹੀਂ ਹੋਊਗਾ, ਪੰਜਾਬ ਚੜ੍ਹਦੀ ਕਲਾ ਵਿੱਚ ਰਹੂਗਾ। ਜਿਵੇਂ ਬਹੁਤ ਵੱਡੇ ਇਨਕਲਾਬੀ ਸ਼ਾਇਰ ਹੋਏ ਆ ਮੀਰ ਅਹਿਮਦ ਮੀਰ, ਉਹ ਆਖਦਾ ਕਿ ਮੈਂ ਹਾਰ ਦੇ ਮੂੰਹ ਤੇ ਵੀ, ਮੈਂ ਹਾਰ ਦੇ ਮੂੰਹ ਤੇ ਵੀ ਅਸਾਰ ਜਿੱਤ ਦੇ ਬਹਿਣਾ ਹੈ। ਸਿਕੰਦਰ ਵੇਖਦਾ ਸੀ ਸ਼ੀਸ਼ਾ, ਮੈਂ ਤਲਵਾਰ ਬਹਿਣਾ ਹੈ। ਬਲੇ ਪਾ ਕੇ ਮੇਰੇ ਸਿੱਧਿਓਂ ਨਿਕਲ ਤੂਫਾਨ ਜਾਂਦੇ ਆ, ਮੇਰੇ ਸਾਹਮਣੇ ਆ ਪਹਾੜ ਬਣ ਮੈਦਾਨ ਜਾਂਦੇ ਆ। ਜੇ ਬਦਲਣੀ ਪਏ ਕਦੇ ਤਕਦੀਰ, ਬਦਲ ਤਕਦੀਰ ਜਾਨਾ ਮੈਂ। ਜੇ ਬਣਨਾ ਪਏ ਸ਼ਮਸ਼ੀਰ, ਬਣ ਸ਼ਮਸ਼ੀਰ ਜਾਨਾ ਮੈਂ। ਕਹਿੰਦਾ ਫਕੀਰ ਹੋ ਕੇ, ਫਕੀਰ ਹੋ ਕੇ ਮੈਂ ਬੈਠਦਾ ਏ ਸੁਲਤਾਨਾਂ ਦੇ ਤਖਤਾਂ ਤੇ, ਫਕੀਰ ਹੋ ਕੇ ਮੈਂ ਬੈਠਦਾ ਏ ਸੁਲਤਾਨਾਂ ਦੇ ਤਖਤਾਂ ਤੇ। ਪਲ ਦੀ ਜ਼ਿੰਦਗੀ ਹੈ ਬੁਲਬੁਲੇ ਦੀ, ਪਰ ਇੱਕੋ ਪਲ ਜਿਉਂਦਾ ਪਾਣੀ ਦਾ ਬੁਲਬੁਲਾ, ਪਰ ਦਰਿਆ ਦੀ ਹਿੱਕ ਤੇ ਜਿਉਂਦਾ। ਪੰਜਾਬ ਦੇ ਲੋਕ ਵੀ ਅਣਖ ਤੇ ਗੈਰਤ ਨਾਲ ਜਿਉਣ ਵਾਲੇ ਲੋਕ ਆ। ਇਸੇ ਆਸ ਨਾਲ ਮੈਂ ਤੁਹਾਡੇ ਤੋਂ ਖਿਮਾ ਦਾ ਜਾਚਕ ਆਂ। ਇੰਨੀ ਮੇਰੀ ਹਾਜ਼ਰੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।